ਹਾਂਜੀ ਬਲਜੀਤ ਜੀ, ਜੋ ਅੱਜ ਤੁਸੀਂ ਇਹ ਐਪਲੀਕੇਸ਼ਨ ਲੈ ਕੇ ਦਿੱਤੀ ਆ, ਮਤਾ ਲੈ ਕੇ ਲੈ ਕੇ ਆਏ ਹੋ ਨਗਰ ਪੰਚਾਇਤ ਢਿੱਲਵਾਂ ਦੇ ਵਿੱਚ, ਕਾਹਦੇ ਸੰਬੰਧ ਵਿੱਚ ਹੈ ਜੀ? ਇਹਦੇ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਪਾਂ ਐਪਲੀਕੇਸ਼ਨ ਲੈ ਕੇ ਆਏ, ਇਹ ਸਾਰੇ ਆਪਣੇ ਐਮਸੀਆਂ ਦੀ ਮੋਹਰਾਂ ਲਵਾ ਕੇ, ਸਾਈਨ ਕਰਵਾ ਕੇ, ਮਤਾ ਪਾ ਕੇ ਕਮੇਟੀ ਦਫ਼ਤਰ ਦੇ ਰਹੇ ਆ। ਇਹਦੇ ਵਿੱਚ ਇਹ ਆ ਵੀ ਜੇ ਕਿਸੇ ਨੇ ਪ੍ਰਵਾਸੀ ਕਿਸੇ ਨੂੰ ਦੁਕਾਨ ਤੇ ਰੱਖਿਆ ਜਾਂ ਕਿਸੇ ਨੇ ਆਪਣੇ ਘਰ ਰੱਖਿਆ ਤੇ ਉਹਦਾ ਆਧਾਰ ਕਾਰਡ ਜੋ ਉਹਦਾ ਪ੍ਰੂਫ ਹੋਵੇ, ਉਹ ਆਪਣੇ ਕਮੇਟੀ ਦਫ਼ਤਰ ਜਾਂ ਥਾਣੇ ਦੇ ਵਿੱਚ ਉਹਦੀ ਸੂਚਨਾ ਦੇਵੇ। ਕਿਉਂਕਿ ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਵੀ ਆਦੇ ਫਾਟਕ ਲਾਗੇ ਝੁੱਗੀਆਂ ਬਣੀਆਂ, ਉੱਤੇ ਪ੍ਰਵਾਸੀ ਕਾਫੀ ਟਾਈਮ ਤੋਂ ਰਹਿ ਰਹੇ। ਪਹਿਲਾਂ ਆਉਂਦੇ ਸੀ ਇਹ ਸੀਜ਼ਨ ਦੀ ਸੀਜ਼ਨ, ਹੁਣ ਇਹਨਾਂ ਨੇ ਪੱਕੀਆਂ ਝੁੱਗੀਆਂ ਬਣਾ ਕੇ ਆਪਣੇ ਪੱਕੇ ਡੇਰੇ ਬਣਾ ਲਏ ਆ। ਤੇ ਅਸੀਂ ਹੁਣ ਇਹ ਚਾਹੁੰਦੇ ਹਾਂ ਵੀ ਜਿਹੜਾ ਵੀ ਪ੍ਰਵਾਸੀ ਇੱਥੇ ਰਹਿ ਰਿਹਾ, ਉਹ ਬਕਾਇਦਾ ਆਪਣਾ ਜੋ ਵੀ ਉਹਦਾ ਆਧਾਰ ਕਾਰਡ ਪ੍ਰੂਫ, ਉਹ ਥਾਣੇ ਉਹਦਾ ਦਸਤਾਵੇਜ਼ ਉੱਥੇ ਜਮ੍ਹਾਂ ਕਰਾਏ ਜਾਣ, ਜੋ ਕਿ ਪਤਾ ਲੱਗੇ ਵੀ ਇਹ ਕਿ- ਕਿਹੜਾ ਉਹਦਾ ਐਡਰੈਸ ਆ ਪੱਕਾ, ਕਿੱਥੋਂ ਦਾ ਉਹ ਰਹਿਣ ਵਾਲਾ ਵਾ, ਵਸਨੀਕ ਆ। ਕਿਉਂਕਿ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਦੀ ਘਟਨਾ, ਇੱਦਾਂ ਹੀ ਵਾਕਿਏ ਕਰਕੇ ਆਪਣੇ ਉੱਧਰ ਫਰਾਰ ਹੋ ਜਾਂਦੇ ਆ ਤੇ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਕਿੱਥੋਂ ਦਾ ਇਹ ਹੈਗਾ ਸੀਗਾ, ਕਿੱਥੋਂ ਦਾ ਨਹੀਂ। ਇਸ ਕਰਕੇ ਹੁਣ ਸਾਰੇ ਐਮਸੀਆਂ ਦੀ ਮਜ- ਆਪਾਂ ਇੱਥੇ ਸਾਈਨ ਕਰਵਾ ਕੇ, ਮਤਾ ਪਾ ਕੇ ਕਮੇਟੀ ਦਫ਼ਤਰ ਦੇ ਰਹੇ ਹਾਂ ਵੀ ਜੋ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਈ ਹੋਵੇ ਤੇ ਪਤਾ ਲੱਗ ਸਕੇ ਵੀ ਕਿਹੜਾ ਕਿੱਥੇ ਰਹਿ ਰਿਹਾ, ਕਿੰਨੇ ਟਾਈਮ ਦਾ ਰਹਿ ਰਿਹਾ ਜੀ। ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ, ਜਦੋਂ ਆਪਾਂ ਕੋ ਪਤਾ ਵੀ ਆਪਾਂ ਕੋਈ ਇੰਨੇ ਟਾਈਮ ਦਾ ਇਹ ਬੰਦਾ ਕੰਮ ਕਰ ਰਿਹਾ, ਆਪਾਂ ਉਹਦਾ ਪੱਕਾ ਪ੍ਰੂਫ, ਆਈਡੀ ਪ੍ਰੂਫ ਆਪਣੇ ਕੋਲ ਕੁਛ ਰੱਖੀਏ। ਹੁਣ ਵੀ ਤੁਸੀਂ ਕਿਤੇ ਵੀ ਟਰਾਈ ਕਰ ਸਕਦੇ ਹੋ, ਕਿਸੇ ਨੇ ਕੋਈ ਉਹਦਾ ਆਈਡੀ ਕਾਰਡ, ਕੋਈ ਪ੍ਰੂਫ, ਆਧਾਰ ਕਾਰਡ ਕਿਸੇ ਨੇ ਨਹੀਂ ਉਹਦਾ ਸਮਝਿਆ ਹੋਊਗਾ ਵੀ ਆਪਾਂ ਜ਼ਿੰਮੇਵਾਰੀ ਸਮਝੀਏ ਵੀ ਉਹਦਾ ਲੈ ਕੇ ਆਪਾਂ ਕੋਈ ਪ੍ਰੂਫ ਰੱਖੀਏ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਕਿਸੇ ਨੇ ਵੀ ਕੋਈ ਪ੍ਰਵਾਸੀ ਰੱਖਿਆ ਜਾਂ ਕੋਈ ਰਹਿੰਦਾ, ਉਹਦੀ ਥਾਣੇ ਜ਼ਰੂਰ ਸੂਚਨਾ ਦਿੱਤੀ ਜਾਵੇ, ਜੋ ਕਿ ਉਹਦਾ ਆਪਾਂ ਨੂੰ ਪਤਾ ਲੱਗ ਸਕੇ ਵੀ ਇਹਦਾ ਇਹ ਪੱਕਾ ਐਡਰੈਸ ਆ ਜੀ।
ਜੋ ਤੁਸੀਂ ਅੱਜ ਇਹ, ਅ, ਪੱਤਰ ਦਿੱਤਾ, ਇਹਦੇ ਵਿੱਚ ਕੀ ਮੰਗਾਂ ਲੈ ਕੇ ਤੁਸੀਂ ਅੱਜ ਪਹੁੰਚੇ ਹੋ ਜੀ?
ਇਹਦੇ ਵਿੱਚ ਮੰਗਾਂ ਇਹ ਲੈ ਕੇ ਆਪਾਂ ਪਹੁੰਚੇ ਹਾਂ ਵੀ ਜੇ ਕਿਸੇ ਨੇ ਕੋਈ ਦੁਕਾਨ ਤੇ ਰੱਖਿਆ ਜਾਂ ਘਰ ਵਿੱਚ ਕਿਸੇ ਪ੍ਰਵਾਸੀ ਨੂੰ ਰੱਖਿਆ, ਉਹਦਾ ਥਾਣੇ ਉਹਦਾ ਆਧਾਰ ਕਾਰਡ, ਕੋਈ ਪ੍ਰੂਫ ਉਹਦਾ ਜਮ੍ਹਾਂ ਕਰਾਇਆ ਜਾਵੇ।
ਪੰਜਾਬ ਦਾ ਨਾ ਹੋਵੇ, ਜਿਹੜਾ ਉਹਨਾਂ ਦਾ ਉਹਨਾਂ ਦਾ ਮੰਨ ਲਓ ਪਿਛੋਕੜ ਵਾ ਜਿੱਥੇ ਦੇ ਆ, ਚਾਹੇ ਯੂਪੀ ਦਾ, ਚਾਹੇ ਬਿ- ਬਿਹਾਰ ਦਾ, ਕਿਤੇ ਦਾ ਹੋਵੇ, ਜਿਸ ਜਿਸ ਵੀ ਸਟੇਟ ਦਾ, ਹਾਂਜੀ, ਉਹ ਉਹ
ਜਿਸ ਵੀ ਸਟੇਟ ਦੇ ਉਹਦਾ ਪਰਮਾਨੈਂਟ ਐਡਰੈਸ ਹੋਣਾ ਚਾਹੀਦਾ।
ਉਹਨਾਂ ਦਾ ਉਹ ਐਡਰੈਸ ਹੋਣਾ ਚਾਹੀਦਾ ਆ।
ਉਹ ਸਟੇ ਉਹ ਉਹ ਐਡਰੈਸ ਹੋਵੇ, ਸਾਨੂੰ ਇਹ ਪਤਾ ਲੱਗ ਸਕੇ ਵੀ ਇਹ ਬੰਦਾ ਇੱਥੇ ਦਾ ਵਾ। ਕਿਉਂਕਿ ਆਮ ਹੀ ਤਾਂ ਲਾ ਲਓ ਵੀ ਤਕਰੀਬਨ ਅੱਸੀ ਨੱਬੇ ਪਰਸੈਂਟ ਜਿਹੜਾ ਪ੍ਰਵਾਸੀ ਆ, ਉਹਨਾਂ ਨੇ ਤੇ ਜਿਹੜੇ ਆ ਆਪਣੇ ਆਧਾਰ ਕਾਰਡ ਪੰਜਾਬ ਦੇ ਬਣਾਏ ਹੋਏ ਆ, ਹੁਣ ਇੱਧਰ ਦੇ ਬਣੇ ਹੋਏ, ਇੱਥੋਂ ਮੰਨ ਲਓ ਕੋਈ ਕਾਰਵਾਈ ਕਰਕੇ ਚੱਲ ਜਾਣ ਕਿਤੇ, ਆਪਾਂ ਉਹਨਾਂ ਨੂੰ ਕਿੱਥੋਂ ਫੜ ਲਾਂਗੇ?
ਇੱਧਰ ਦੀਆਂ ਵੋਟਾਂ ਬਣੀਆਂ ਉਹਨਾਂ ਨੇ।
ਜਦ ਕਿ ਇਹ ਇਹ ਉਹਨਾਂ ਦੇ ਜਿੱਥੇ ਵੀ ਆ, ਯੂਪੀ, ਬਿਹਾਰ ਜਾਂ ਕਿਤੇ ਦੇ ਵੀ ਆ, ਉਹਨਾਂ ਦਾ ਪ੍ਰੋਪਰ ਪਿਛਲਾ ਐਡਰੈਸ ਹੋਵੇ, ਫੇਰ ਪਤਾ ਲੱਗ ਸਕੇ ਵੀ ਹਾਂ ਵੀ ਵੀ ਇਹ ਇੱਥੋਂ ਦੇ ਆ। ਬਾਕੀ ਜਿਹੜਾ ਰੱਖਦਾ ਵਾ, ਕੋਈ ਵੀ ਆਪਣਾ ਨੌਕਰ ਰੱਖਦਾ ਜਾਂ ਕਿਸੇ ਨੂੰ ਕਿਰਾਏਦਾਰ ਰੱਖਦਾ, ਉਹ ਵੀ ਜਿਹੜਾ ਬੰਦਾ ਵਾ ਉਹ ਉਹਦਾ ਉਹਦਾ ਪਿਛਲਾ ਆਧਾਰ ਕਾਰਡ ਆਪਣੇ ਕੋਲੋਂ ਲੈ ਕੇ ਵੈਰੀਫਾਈ ਕਰਕੇ ਆਪਣੇ ਪੁਲਿਸ ਥਾਣੇ ਉਹਦੀ ਇੱਕ ਫੋਟੋ ਕਾਪੀ ਦੇਵੇ ਵੀ ਇਹ ਸਾਡੇ ਕੋਲ ਕਿਰਾਏ 'ਤੇ ਆ ਜਾਂ ਕਿੱਦਾਂ ਵੀ ਆ।
ਪ੍ਰੋਪਰਲੀ ਪੀ ਪੀਸੀਸੀ ਜਿੱਦਾਂ ਆਪਾਂ ਕਰਵਾ ਕੇ ਦਿੰਦੇ ਆ, ਅਸੀਂ ਵੀ ਕਰਵਾ ਕੇ ਦੇਈਦੀ ਜਿਹੜੇ ਕਿ ਕੰਪਨੀ ਜਾਂਦੀ, ਕਿਉਂਕਿ ਜੇ ਕੋਈ ਬੰਦਾ ਰੱਖਿਆ ਉਹਦੀ ਪੀਸੀਸੀ ਜ਼ਰੂਰ ਲਵੇ, ਚਾਹੇ ਉਹ ਆਪਣੀ ਪੀਸੀਸੀ ਉੱਥੋਂ ਕਰਵਾ ਕੇ ਦੇਵੇ, ਕਿਉਂਕਿ ਉਹਦੇ ਨਾਲ ਵੈਰੀਫਾਈ ਹੁੰਦਾ ਕਿ ਇਹ ਬੰਦਾ ਕ੍ਰਿਮੀਨਲ ਨਹੀਂ ਆ, ਕਿਉਂਕਿ ਕ੍ਰਿਮੀਨਲ ਦਾ ਪਤਾ ਨਹੀਂ ਹੁੰਦਾ। ਕ੍ਰਿਮੀਨਲ ਤੇ ਚਾਹੇ ਆਪਸ 'ਚ ਵੀ ਹੋ ਸਕਦੇ, ਚਾਹੇ ਉਹ ਪ੍ਰਵਾਸੀ ਵੀ ਆ। ਜਦ ਤੱਕ ਉਹਦੀ ਪੀਸੀਸੀ ਨਹੀਂ ਕਲੀਅਰ ਹੁੰਦੀ, ਤਦ ਤੱਕ ਆਪਾਂ ਉਹਨੂੰ ਮਕਾਨ ਜਾਂ ਕਿਸੇ ਜਗ੍ਹਾ 'ਤੇ ਰੱਖ ਨਹੀਂ ਸਕਦੇ। ਇਹ ਰੂਲ ਵੀ ਹੈਗਾ ਵਾ ਤੇ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਜਿਹੜੇ ਵੀ ਬੰਦੇ ਰੱਖਣੇ ਆ ਉਹਦੀ ਪੀਸੀਸੀ ਜ਼ਰੂਰ ਲੈ ਲਓ।
ਪੀਸੀਸੀ ਦੇ ਨਾਲ ਸਾਰਾ ਕਲੀਅਰ ਹੋ ਜਾਂਦਾ ਕਿ ਬੰਦਾ ਬਿਲਕੁਲ ਸਹੀ ਆ, ਫਿਰ ਤੁਸੀਂ ਉਹਨੂੰ ਰੱਖ ਸਕਦੇ ਆ, ਕੰਮ ਕਰ ਸਕਦਾ ਜਿੱਦਾਂ ਮਰਜ਼ੀ ਕਰੇ। ਸਾਨੂੰ ਕੋਈ ਦਿੱਕਤ ਨਹੀਂ ਹੈ ਪ੍ਰਵਾਸੀਆਂ ਤੋਂ, ਪਰ ਉਹਨਾਂ ਦੀ ਪੀਸੀਸੀ ਜ਼ਰੂਰ ਕਲੀਅਰ ਕਰਵਾਓ, ਕਿਉਂਕਿ ਉਹ ਕ੍ਰਾਈਮ ਕਰਕੇ ਉੱਥੋਂ ਕ੍ਰਾਈਮ ਕਰਦੇ ਇੱਥੇ ਆ ਜਾਂਦੇ ਆ, ਇੱਥੋਂ ਕ੍ਰਾਈਮ ਕਰਕੇ ਫਿਰ ਵਾਪਸ। ਇਹ ਗੱਲ ਜ਼ਰੂਰ ਚਾਹੀਦੀ ਹੈ ਕਿ ਹਰ ਇੱਕ ਬੰਦੇ ਦੀ ਪੀਸੀਸੀ ਜ਼ਰੂਰ ਕਰਵਾਓ। ਪੁਲਿਸ ਸਟੇਸ਼ਨ ਢਿਲਵਾਂ ਉਹਨਾਂ ਦੀ ਪੀਸੀਸੀ ਰੱਖੀ ਜਾਵੇ ਲਿਆ ਕੇ, ਕਿ ਕਲੀਅਰ ਹੋ ਜਾਏਗੀ, ਬੰਦਾ ਆਇਡੈਂਟੀਟੀ ਉਹਦੀ ਕਲੀਅਰ ਹੋ ਜਾਏਗੀ, ਸਹੀ ਹੈ।
ਸੋ ਮੇਨ ਮੁੱਦਾ ਤੁਹਾਡਾ ਪ੍ਰਵਾਸੀਆਂ ਦੇ ਖਿਲਾਫ ਨਹੀਂ, ਮੇਨ ਮੁੱਦਾ ਉਹਨਾਂ ਦੀ ਵੈਰੀਫਿਕੇਸ਼ਨ ਪ੍ਰੋਪਰ ਹੋਣੀ
ਵੈਰੀਫਿਕੇਸ਼ਨ,
ਬਿਲਕੁਲ ਬਿਲਕੁਲ ਜੀ, ਹਾਂ,
ਚਾਹੀਦੀ ਹੈ, ਉਹਨਾਂ ਦੀ ਪਹਿਚਾਣ ਹੋਣੀ ਚਾਹੀਦੀ ਕਿ ਕਿੱਥੋਂ ਆਇਆ,
ਪਹਿਚਾਣ ਹੋਵੇ ਉਹਨਾਂ ਦੀ ਪੱਕੀ।
ਪਹਿਚਾਣ ਹੋਣੀ ਚਾਹੀਦੀ ਹੈ।
ਕਦੋਂ ਆਇਆ ਕਿੱਦਾਂ ਦਾ।
ਕੰਮ ਤੋਂ ਸਾਨੂੰ ਕੋਈ ਦਿੱਕਤ ਨਹੀਂ ਕਿਸੇ ਦੇ ਵੀ, ਕੰਮ ਜਿਹੜਾ ਮਰਜ਼ੀ ਕਰਦੇ, ਅਸੀਂ ਵੀ ਜਾ ਕੇ ਬਾਹਰ ਕਰਦੇ ਹਾਂ, ਪਰ ਉਹਨਾਂ ਦੇ ਪੀਸੀਸੀ ਕਲੀਅਰ ਹੋਣੀ ਚਾਹੀਦੀ ਕਿ ਉਹ ਕ੍ਰਾਈਮ ਨਾ ਕਰ ਕੀਤਾ ਹੋਵੇ ਉਹਨਾਂ ਕੋਈ ਵੀ।
ਜਿਵੇਂ ਕਿ ਹੁਣ ਇਸ ਟਾਈਮ ਪ੍ਰਵਾਸੀਆਂ ਜਿਨ੍ਹਾਂ ਨੇ ਝੁੱਗੀਆਂ ਬਣਾਈਆਂ ਜਾਂ ਪੱਕੇ ਹੀ ਡੇਰੇ ਲਾ ਲਏ ਤੇ ਉਹ ਉਹਨਾਂ ਦਾ ਪਤਾ ਹੀ ਨਹੀਂ ਲੱਗ ਰਿਹਾ।
ਬਿਲਕੁਲ, ਉਹਨਾਂ ਦੇ ਵਿੱਚ ਹੁਣ ਕਈ ਕ੍ਰਿਮੀਨਲ ਵੀ ਹੋ ਸਕਦੇ, ਇਹ ਪਤਾ ਨਹੀਂ ਹੈ, ਕੋਈ ਭਗੌੜਾ ਵੀ ਹੋ ਸਕਦਾ ਵਾ।
ਜਿੱਦਾਂ ਲੁੱਟਾਂ ਖੋਹਾਂ ਦੇ ਮਾਮਲੇ ਹੋ ਰਹੇ, ਉਹਨਾਂ ਨੇ ਹਥਿਆਰ ਵੀ ਰੱਖੇ ਤੇਜ਼, ਉਹਨਾਂ ਤਲਵਾਰਾਂ ਰੱਖੀਆਂ, ਹੋਰ ਕਈ ਚੀਜ਼ਾਂ ਰੱਖੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅਸੀਂ ਵੱਧ ਤੋਂ ਵੱਧ ਇਹ ਹੁਣ ਕਹਿੰਦੇ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਹੁਣ ਵੱਧ ਤੋਂ ਵੱਧ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਵੀ ਜਿਹੜੇ ਹੁਣ ਅਸੀਂ ਆਹ ਮੁੱਦਾ ਚੁੱਕਿਆ ਵਾ, ਇਹਦੇ ਵਿੱਚ ਹੁਣ ਸਾਰਿਆਂ ਦਾ ਸਹਿਯੋਗ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਢਿਲਵਾਂ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਆ ਜਾਂ ਦੁਕਾਨਾਂ ਤੇ ਰਹਿਣ ਵਾਲੇ ਆ, ਦੁਕਾਨਦਾਰ ਨੂੰ ਇਹ ਚਾਹੀਦਾ ਕਿ ਉਹਨਾਂ ਦੀ ਪੀਸੀਸੀ ਜ਼ਰੂਰ ਲੈਣ। ਕੱਲ੍ਹ ਨੂੰ ਕੋਈ ਲੁੱਟ ਖੋਹ ਕਰਕੇ ਚੱਲ ਜਾਵੇ। ਕਈ ਵਾਰੀ ਹੋਇਆ ਵੀ ਢਿਲਵਾਂ ਦੇ ਵਿੱਚ ਕਾਂਡ ਹੋਏ ਆ ਕਿ ਦੁਕਾਨਾਂ ਦੇ ਲੁੱਟਮਾਰ ਪ੍ਰਵਾਸੀ ਕਰਕੇ ਗਏ ਹੋਏ ਆ, ਤੇ ਇਸ ਕਰਕੇ ਉਹਨਾਂ ਦੀ ਪੁਲਿਸ ਵੈਰੀਫਾਈ ਪੂਰੀ ਤਰ੍ਹਾਂ ਕਰਕੇ ਫੇਰ ਹੀ ਰੱਖਣ ਉਹਨਾਂ।
ਧੰਨਵਾਦ ਜੀ।